ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਜੇਕਰ ਤੁਸੀਂ ਖੂਬਸੂਰਤ ਅਤੇ ਸਮਾਰਟ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਖੁਰਾਕ ਵਿੱਚ ਚੌਲ ਰੋਟੀ ਦੀ ਮਾਤਰਾ ਘੱਟ ਕਰ ਦਿਓ ਅਤੇ ਫਲਾਂ ਦੀ ਮਾਤਰਾ ਵਧਾ ਦਿਓ। ਨੰਬਰ ਦੋ, ਦੁੱਧ ਵਿੱਚ ਕਾਲਾ ਜੀਰਾ ਪਾ ਕੇ ਖਾਣ ਨਾਲ ਜ਼ਖਮ ਜਲਦੀ ਭਰ ਜਾਂਦੇ ਹਨ। ਨੰਬਰ ਤਿੰਨ, ਜ਼ਿਆਦਾ ਮਿਰਚ ਇਸਤੇਮਾਲ ਕਰਨ ਨਾਲ ਇਨਸਾਨ ਦੀ ਉਮਰ ਘੱਟ ਹੋ ਜਾਂਦੀ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਸਮੱਸਿਆ ਹੈ, ਉਹਨਾਂ ਨੂੰ ਮਿਰਚੀ ਬਿਲਕੁਲ ਵੀ ਇਸਤੇਮਾਲ ਨਹੀਂ ਕਰਨੀ ਚਾਹੀਦੀ। ਨੰਬਰ ਚਾਰ, ਅਰਬੀ ਲੋਕ ਨੱਕ ਦੇ ਅੰਦਰ ਤੇਲ ਕਿਉਂ ਲਗਾਉਂਦੇ ਹਨ? ਕਿਉਂਕਿ ਨੱਕ ਦੇ ਅੰਦਰ ਤੇਲ ਲਗਾਉਣ ਨਾਲ ਚਿਹਰੇ ਦੀ ਸੁੰਦਰਤਾ ਵੱਧਦੀ ਹੈ ਅਤੇ ਬੁਢਾਪਾ ਜਲਦੀ ਨਹੀਂ ਆਉਂਦਾ। ਨੰਬਰ ਪੰਜ, ਇੱਕ ਦਿਨ ਵਿੱਚ ਚਾਰ ਤੋਂ ਪੰਜ ਕਾਜੂਆਂ ਦਾ ਸੇਵਨ ਕੀਤਾ ਜਾ ਸਕਦਾ ਹੈ। ਜੇਕਰ ਆਪ ਇਸ ਤੋਂ ਜ਼ਿਆਦਾ ਕਾਜੂਆਂ ਦਾ ਸੇਵਨ ਕਰਦੇ ਹੋ ਤਾਂ ਇਹ ਫਾਇਦੇ ਦੀ ਜਗ੍ਹਾ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਹਨ। ਨੰਬਰ ਛੇ, ਸਵੇਰੇ ਖਾਲੀ ਪੇਟ ਅੰਬ ਦਾ ਸ਼ੇਕ ਪੀਣ ਨਾਲ ਗੋਡਿਆਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਸੱਤ, ਪਾਣੀ ਘੱਟ ਪੀਣ ਨਾਲ ਤੁਹਾਡੇ ਬੁੱਲ੍ਹ ਖੁਸ਼ਕ ਰਹਿਣ ਲੱਗ ਜਾਂਦੇ ਹਨ। ਨੰਬਰ ਅੱਠ, ਜਿਨ੍ਹਾਂ ਲੋਕਾਂ ਦਾ ਹਾਜ਼ਮਾ ਠੀਕ ਨਹੀਂ ਰਹਿੰਦਾ, ਉਹਨਾਂ ਨੂੰ ਰੋਜ਼ਾਨਾ ਗੰਨੇ ਦਾ ਰਸ ਪੀਣਾ ਚਾਹੀਦਾ ਹੈ। ਨੰਬਰ ਨੌ, ਇਸਬਗੋਲ ਦਾ ਛਿਲਕਾ ਪਾਣੀ ਵਿੱਚ ਸ਼ਾਮਿਲ ਕਰਕੇ ਪੀਣ ਨਾਲ ਦਿਲ ਨੂੰ ਤਾਕਤ ਮਿਲਦੀ ਹੈ। ਨੰਬਰ ਦਸ, ਉਲਟੀ ਨੂੰ ਰੋਕਣ ਲਈ ਸੌਂਫ ਦੇ ਪਾਣੀ ਦੀ ਕੁਰਲੀ ਕਰੋ, ਉਲਟੀ ਆਉਣਾ ਰੁਕ ਜਾਵੇਗੀ। ਨੰਬਰ ਗਿਆਰਾਂ, ਜੋ ਲੋਕ ਖੀਰਾ ਰੋਜ਼ਾਨਾ ਖਾਂਦੇ ਹਨ, ਉਹਨਾਂ ਲੋਕਾਂ ਨੂੰ ਸਾਹ ਦੀ ਬਿਮਾਰੀ ਕਦੇ ਵੀ ਨਹੀਂ ਹੁੰਦੀ। ਨੰਬਰ ਬਾਰਾਂ, ਜਿਨ੍ਹਾਂ ਔਰਤਾਂ ਦੀ ਸਕਿਨ ਖੁਸ਼ਕ ਅਤੇ ਰੁੱਖੀ ਹੋਵੇ, ਉਹਨਾਂ ਨੂੰ ਨਾਸ਼ਪਾਤੀ ਖਾਣੀ ਚਾਹੀਦੀ ਹੈ। ਨੰਬਰ ਤੇਰ੍ਹਾਂ, ਦੁਪਹਿਰ ਦੇ ਖਾਣੇ ਤੋਂ ਬਾਅਦ ਕੁਝ ਦੇਰ ਆਰਾਮ ਕਰਨਾ ਅਤੇ ਰਾਤ ਦੇ ਖਾਣੇ ਤੋਂ ਬਾਅਦ ਕੁਝ ਦੇਰ ਸੈਰ ਕਰਨਾ ਸਿਹਤ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਚੌਦਾਂ, ਲਾਲ ਮਿਰਚ ਦਾ ਜ਼ਿਆਦਾ ਇਸਤੇਮਾਲ ਦਿਮਾਗ ਅਤੇ ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ ਪੰਦਰਾਂ, ਬਿਨਾਂ ਚੀਨੀ ਤੋਂ ਨਿੰਬੂ ਪਾਣੀ ਬਣਾ ਕੇ ਪੀਣ ਨਾਲ ਸਾਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਸੋਲਾਂ, ਪਾਣੀ ਵਿੱਚ ਹਰੀ ਇਲਾਇਚੀ ਉਬਾਲ ਕੇ ਪਾਣੀ ਪੀਣ ਨਾਲ ਬੁਖਾਰ ਉਤਰ ਜਾਂਦਾ ਹੈ। ਨੰਬਰ ਸਤਾਰਾਂ, ਰੋਜ਼ਾਨਾ ਤੀਹ ਮਿੰਟ ਸੈਰ ਕਰਨ ਨਾਲ ਕਈ ਸੈਂਕੜੇ ਬਿਮਾਰੀਆਂ ਖਤਮ ਹੁੰਦੀਆਂ ਹਨ।
ਨੰਬਰ ਅਠਾਰਾਂ, ਨਿੰਬੂ ਦੇ ਇਸਤੇਮਾਲ ਨਾਲ ਯਾਦਾਸ਼ਤ ਤੇਜ਼ ਹੁੰਦੀ ਹੈ ਅਤੇ ਜਿਗਰ ਦੀ ਕਮਜ਼ੋਰੀ ਤੋਂ ਰਾਹਤ ਮਿਲਦੀ ਹੈ। ਨੰਬਰ ਉੱਨੀ, ਜੇਕਰ ਜ਼ਿਆਦਾ ਪਿਆਸ ਲੱਗੀ ਹੈ ਤਾਂ ਪਾਣੀ ਨੂੰ ਘੁੱਟ-ਘੁੱਟ ਕਰਕੇ ਪੀਓ, ਇੱਕਦਮ ਪਾਣੀ ਨਾ ਪੀਓ। ਨੰਬਰ ਵੀਹ, ਖਜੂਰ ਰੋਜ਼ਾਨਾ ਨਾਸ਼ਤੇ ਦੇ ਵਿੱਚ ਖਾਣ ਨਾਲ ਅੰਦਰੂਨੀ ਕਮਜ਼ੋਰੀ ਖਤਮ ਹੁੰਦੀ ਹੈ। ਨੰਬਰ ਇੱਕੀ, ਬਦਾਮ ਦਾ ਤੇਲ ਹਲਕਾ ਜਿਹਾ ਚਿਹਰੇ 'ਤੇ ਲਗਾ ਲੈਣ ਨਾਲ ਤੁਸੀਂ ਸੂਰਜ ਦੀਆਂ ਕਿਰਨਾਂ ਦੇ ਨੁਕਸਾਨ ਤੋਂ ਬਚ ਸਕਦੇ ਹੋ। ਨੰਬਰ ਬਾਈ, ਜੇਕਰ ਤੁਹਾਨੂੰ ਬਦਹਜ਼ਮੀ ਹੋ ਜਾਵੇ ਤਾਂ ਤੁਹਾਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਤੇਈ, ਐਲੋਵੀਰਾ ਵਿੱਚ ਹਲਦੀ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ ਚੌਵੀ, ਜੇਕਰ ਅਚਾਨਕ ਪੇਟ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਕਾਲਾ ਨਮਕ ਪਾ ਕੇ ਪੀ ਲਿਆ ਕਰੋ, ਇਸ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ ਪੱਚੀ, ਜੇਕਰ ਤੁਹਾਡੇ ਖੱਬੇ ਮੋਢੇ ਵਿੱਚ ਦਰਦ ਹੈ ਤਾਂ ਇਹ ਤੁਹਾਡੇ ਜਿਗਰ ਦੀ ਕਮਜ਼ੋਰੀ ਹੋਣ ਦੀ ਇੱਕ ਨਿਸ਼ਾਨੀ ਹੈ। ਨੰਬਰ ਛੱਬੀ, ਧੁੱਪ ਵਿੱਚ ਜਾਣ ਕਰਕੇ ਜੇਕਰ ਤੁਹਾਡਾ ਚਿਹਰੇ ਦਾ ਰੰਗ ਸਾਂਵਲਾ ਹੋ ਗਿਆ ਹੈ ਤਾਂ ਥੋੜ੍ਹਾ ਜਿਹਾ ਅੰਗੂਰ ਦਾ ਰਸ ਚਿਹਰੇ 'ਤੇ ਮਲ ਲਓ। ਜਦੋਂ ਸੁੱਕ ਜਾਵੇ ਤਾਂ ਚਿਹਰਾ ਧੋ ਲਵੋ, ਚਿਹਰਾ ਚਮਕਦਾਰ ਤੇ ਸਾਫ਼ ਹੋ ਜਾਵੇਗਾ। ਨੰਬਰ ਸਤਾਈ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਤੁਹਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਹਨ। ਨੰਬਰ ਅਠਾਈ, ਜੇਕਰ ਛਾਹੀ ਦਾ ਦਾਗ ਲੱਗ ਜਾਵੇ ਤਾਂ ਲੱਗੀ ਹੋਈ ਜਗ੍ਹਾ 'ਤੇ ਨਮਕ ਰਗੜੋ, ਇਸ ਨਾਲ ਦਾਗ ਖਤਮ ਹੋ ਜਾਣਗੇ। ਨੰਬਰ ਉਨੱਤੀ, ਪੁਦੀਨੇ ਦੇ ਪੱਤੇ ਲੈ ਕੇ ਸਕਿਨ 'ਤੇ ਰਗੜਨ ਨਾਲ ਸਕਿਨ ਨਰਮ ਅਤੇ ਮੁਲਾਇਮ ਤੇ ਤਰੋ-ਤਾਜ਼ਾ ਹੋ ਜਾਂਦੀ ਹੈ। ਨੰਬਰ ਤੀਹ, ਪਾਣੀ ਪੀ ਕੇ ਪਿਸ਼ਾਬ ਕਰਨ ਨਾਲ ਤੁਹਾਡੇ ਗੁਰਦੇ ਸਾਫ਼ ਹੋ ਜਾਣਗੇ। ਨੰਬਰ ਇਕੱਤੀ, ਗੰਨੇ ਦੇ ਰਸ ਵਿੱਚ ਅਦਰਕ ਮਿਲਾ ਕੇ ਪੀ ਲਓ, ਤੁਹਾਨੂੰ ਗਰਮੀ ਦਾ ਅਹਿਸਾਸ ਖਤਮ ਹੋ ਜਾਵੇਗਾ। ਨੰਬਰ ਬੱਤੀ, ਜੇਕਰ ਖਾਣਾ ਖਾਂਦੇ ਸਮੇਂ ਤੁਹਾਡੀ ਜੀਭ ਦੰਦਾਂ ਥੱਲੇ ਆ ਜਾਵੇ ਤਾਂ ਫੌਰਨ ਕੋਈ ਮਿੱਠੀ ਚੀਜ਼ ਖਾ ਲਓ, ਇਸ ਨਾਲ ਆਰਾਮ ਆ ਜਾਵੇਗਾ। ਨੰਬਰ ਤੇਤੀ, ਪਾਣੀ ਵਿੱਚ ਨਮਕ ਪਾ ਕੇ ਘਰ ਦੇ ਫਰਸ਼ ਨੂੰ ਧੋਤਾ ਜਾਵੇ ਤਾਂ ਕੀੜੇ ਅਤੇ ਮੱਖੀਆਂ ਤੋਂ ਛੁਟਕਾਰਾ ਮਿਲੇਗਾ। ਨੰਬਰ ਚੌਂਤੀ, ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਰਹਿੰਦਾ ਹੈ। ਨੰਬਰ ਪੈਂਤੀ, ਪਾਣੀ ਵਿੱਚ ਗੁਲਾਬ ਦਾ ਅਰਕ ਮਿਲਾ ਕੇ ਪੀਣ ਨਾਲ ਚਿਹਰਾ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ ਛੱਤੀ, ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾਣ ਨਾਲ ਸਰੀਰ ਨੂੰ ਗਰਮੀ ਨਹੀਂ ਲੱਗੇਗੀ।
ਨੰਬਰ ਸੈਂਤੀ, ਜ਼ਿਆਦਾ ਖਾਣ ਵਾਲੇ ਬੰਦੇ ਨੂੰ ਬਹੁਤ ਜਲਦ ਬਿਮਾਰੀਆਂ ਘੇਰ ਲੈਂਦੀਆਂ ਹਨ। ਨੰਬਰ ਅਠੱਤੀ, ਰੋਜ਼ਾਨਾ ਚੁਕੰਦਰ ਖਾਣ ਨਾਲ ਪੁਰਾਣੀ ਤੋਂ ਪੁਰਾਣੀ ਖੰਘ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਉਨਤਾਲੀ, ਰਾਤ ਦੇ ਵਕਤ ਦਹੀਂ ਦਾ ਇਸਤੇਮਾਲ ਕਰਨ ਨਾਲ ਬਦਹਜ਼ਮੀ ਦੀ ਸਮੱਸਿਆ ਹੋ ਜਾਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।